ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਬਈ, ਅੱਜ ਆਪਾਂ ਤੁਹਾਨੂੰ ਵਿਖਾਉਣੇ ਆ ਆਪਣਾ ਬਾਰਾਂ ਝੋਨਾ ਸੁਪਰ C R ਦੋ ਸੌ ਬਾਰਾਂ, ਜਿਹੜਾ ਵੀ ਆਪਾਂ ਕਹਿ ਕੇ ਲਿਆਏ ਸੀ ਉਹ ਵੀ ਵਿਖਾਉਣੇ ਆਪਾਂ ਤੁਹਾਨੂੰ। ਝੋਨੇ ਦੇ ਵਿੱਚ ਆ ਇੱਕ ਕਿੱਲੇ ਦੇ ਵਿੱਚ ਕੋਈ ਪੰਜ ਚਾਰ ਬੂਝੇ ਜਿਹੜੇ ਵੱਡੇ ਛੋਟੇ ਆ। ਪਹਿਲਾਂ ਤਾਂ ਇਹ ਵੇਖੋ, ਇੱਕ ਉਹ ਸੇ, ਇੱਕ ਉਹ ਅੱਗੇ ਹੈ ਤੇ ਇੱਕ ਇੱਧਰ ਹੈ। ਤੇ ਬੀ ਬਈ ਮਿਲ ਗਿਆ ਸੀ ਆਪਾਂ ਨੂੰ ਵਧੀਆ, ਨਹੀਂ ਤਾਂ ਐਤਕੀ ਬੀਆਂ ਵਾਲੀ ਨਾ ਬਹੁਤ ਤਸੱਲੀ ਹੋਈ ਪਈ ਆ। ਕਈ ਭਰਾਵਾਂ ਨੇ ਬੀ ਲਏ ਆ ਤੇ ਕਈਆਂ ਨੇ ਬੀ ਕਹਿ ਕੇ ਕੁਝ ਹੋਰ ਲਿਆ ਤੇ ਮਿਲਿਆ ਕੁਝ ਹੋਰ। ਤੇ ਆਪਾਂ ਅੱਜ ਆਹ ਸੀ ਆਰ ਸੁਪਰ ਦੋ ਸੌ ਬਾਰਾਂ ਦੀ ਆਪਾਂ ਗੱਲ ਕਰਨੀ ਆ ਤੇ ਇਹਦੀ ਆਪਾਂ ਤੁਹਾਨੂੰ ਮੁੰਜਰ ਵਿਖਾਉਣੀ ਆ ਵੀ ਮੁੰਜਰ ਕਿੱਡੀ ਕਾ। ਤੇ ਹਜੇ ਨਿਸਰਿਆ ਹੀ ਆ, ਦੇਖੋ ਵਿੱਚ ਨਿਸਰਿਆ ਆਉਂਦਾ, ਕੋਈ ਦਾਗੀ ਦਾਣਾ ਨਹੀਂਗਾ ਵੀ ਕਾਲੇ ਦਾਣੇ ਨਹੀਂ ਹੋਏ। ਮਾੜਾ ਮੋਟਾ ਇਹੋ ਜਿਹਾ ਕੰਮ ਹੈਗਾ ਕੋਈ ਕਿਸੇ ਟਾਂਵੀਂ ਮੁੰਜਰ ਤੇ, ਹਰ ਇੱਕ ਤੇ ਨਹੀਂ, ਜਾਂ ਆਪਾਂ ਜੇ ਕਹਿ ਦਈਏ ਪੰਜ ਸੱਤ ਬੂਝਿਆਂ 'ਚ ਕਿਸੇ ਇੱਕ ਅੱਧੇ ਬੂਝੇ ਤੇ ਨਹੀਂ, ਇਹ ਕਿਤੇ ਸੈਂਕੜਿਆਂ ਪਿੱਛੇ ਇੱਕ ਅੱਧੇ ਬੂਝੇ ਦੀ ਮੁੰਜਰ ਤੇ ਆ ਕੋਈ ਐਂ ਮਾੜਾ ਮੋਟਾ। ਚਲੋ ਇਹ ਤਾਂ ਹੁੰਦਾ ਰਹਿੰਦਾ। ਫਿਰ ਐਂ ਜੇ ਆਪਣੇ ਸਾਰੀ ਮੁੰਜਰ ਹੀ ਸਹੀ ਪੱਕ ਜੇ ਤੇ ਫਿਰ ਆਪਣੇ ਤਾਂ ਝਾੜ ਆਪਣੇ ਹਿਸਾਬ ਤੋਂ ਬਾਹਰ ਹੋ ਜੇ। ਤੇ ਅੱਜ ਆਪਾਂ ਇਹਦੀ ਤੁਹਾਨੂੰ ਮੁੰਜਰ ਵਿਖਾਉਣੀ ਆ ਵੀ ਕਿੱਡੀ ਕੁ ਮੁੰਜਰ ਹੁੰਦੀ ਹੈ ਇਹਦੀ। ਤੇ ਬਾਕੀ ਇੱਕ ਗੱਲ ਹੋਰ ਹੈ, ਇਹ ਝੋਨੇ ਦੀ ਇੱਕ ਖਾਸੀਅਤ ਇਹ ਹੈ ਵੀ ਇਹ ਨਾਲ ਦੀ ਨਾਲ ਹੀ ਮੋੜਨ ਲੱਗ ਪੈਂਦਾ ਮੁੰਜਰ। ਹੁਣ ਜਿਵੇਂ ਤੁਸੀਂ ਆਹ ਵੇਖੋ, ਆਹ ਨਾਲ ਦੀ ਨਾਲ ਹੀ ਮੋੜਨ ਲੱਗ ਪਿਆ ਮੁੰਜਰ, ਹਜੇ ਨਾਲੇ ਹਰੇ ਦਾਣੇ ਆ, ਜਿਹੜਾ ਮੂਹਰੇ ਵਜਨ ਬਣਨ ਲੱਗ ਪੈਂਦਾ ਇੱਧਰਲੇ ਪਾਸੇ ਤੇ ਉਹ ਨਾਲ ਦੀ ਨਾਲ ਹੀ ਮੋੜੀ ਆਉਂਦਾ। ਤੇ ਮੁੰਜਰ ਵੇਖ ਲਓ ਕਿੱਡੀ ਕੁ ਹੈ, ਗਿੱਠ ਦੀ ਮੁੰਜਰ ਹੋਊਗੀ ਇਹ, ਗਿੱਠ ਦੀ ਮੁੰਜਰ ਹੈ। ਤੇ ਝਾੜ ਇਹਦਾ ਫੇਰ ਵੀ ਬਹੁਤ ਹੁੰਦਾ। ਦਾਣੇ ਵੀ ਆਪਾਂ ਕਿਤੇ ਗਿਣਾਂਗੇ ਜਦੋਂ ਮਾੜੀਆਂ ਪੱਕ ਗਈਆਂ ਮੁੰਜਰਾਂ ਉਦੋਂ ਗਿਣਾਂਗੇ, ਕਿਉਂਕਿ ਹੁਣ ਦਾਣਿਆਂ 'ਚ ਫੋਕ ਵੀ ਹੋਊਗੀ, ਫੋਕ ਵੀ ਬਣਨੀ ਹੈ, ਸਾਰੇ ਦਾਣੇ ਤਾਂ ਪੱਕਣੇ ਨਹੀਂ ਗੇ। ਤੇ ਫਿਰ ਹੁਣ ਪਤਾ ਨਹੀਂ ਲੱਗਦਾ ਕਿਹੜੀ ਫੋਕ ਹੋਊ ਤੇ ਕਿਹੜੇ ਦਾਣੇ ਪੱਕਣਗੇ। ਜਦੋਂ ਮਾੜੇ ਪੱਕ ਗਏ ਆਪਾਂ ਉਦੋਂ ਬਣਾਵਾਂਗੇ ਇਹਦੀ ਵੀਡੀਓ ਵੀ ਕਿੰਨੇ ਦਾਣੇ ਇਹਦੇ ਮੁੰਜਰ 'ਚ ਸਹੀ ਤੇ ਕਿੰਨੇ ਫੋਕਦੇ ਆ। ਤੇ ਪਰ ਜੇ ਆਪਾਂ ਆਖੀਏ ਵੀ ਊਂ ਵੈਸੇ ਨਾਲ ਦੀ ਨਾਲ ਜਿਹੜੀ ਮੁੰਜਰ ਮੋੜੀ ਆਉਂਦਾ, ਇਹ ਬਈ ਜੀ ਕੁਦਰਤ ਦੇ ਰੰਗ ਆ। ਹੁਣ ਜਿਵੇਂ ਪੱਛੋਂ ਵਗਦੀ ਆ ਤੇ ਰਾਤ ਨੂੰ ਠੰਡ ਹੋ ਜਾਂਦੀ ਹੈ। ਝੋਨੇ ਨੂੰ ਝਾੜ ਬਣਾਉਣ ਵਾਸਤੇ ਸਾਰਿਆਂ ਨਾਲੋਂ ਜ਼ਰੂਰੀ ਜਿਹੜੀ ਹੈਗੀ ਨਾ ਰਾਤ ਦੀ ਠੰਡ ਹੈ। ਵੈਸੇ ਵੀ ਦਿਨੇ ਪੱਛੋਂ ਵਗੇ ਥੋੜ੍ਹੀ ਜਿਹੀ ਠੰਡ ਰਵੇ, ਧੁੱਪ ਵੀ ਹੋਵੇ, ਐਂ ਨਹੀਂ ਵੀ ਧੁੱਪ ਨਾ ਹੋਵੇ, ਤੇ ਧੁੱਪ ਦੇ ਨਾਲ ਥੋੜ੍ਹੀ ਜਿਹੀ ਠੰਡ ਰਵੇ ਤੇ ਰਾਤ ਨੂੰ ਤਾਂ ਤਰੇਲ ਪੈਂਦੀ ਆ, ਠੰਡ ਬਹੁਤ ਹੁੰਦੀ ਆ। ਤੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਝੋਨੇ ਦੇ ਝਾੜ ਨੂੰ ਬਈ ਬਣਾਉਣਗੀਆਂ। ਜੇ ਕਿਤੇ ਹੁਣ ਜਿਵੇਂ ਗਰਮੀ ਪੈ ਜੇ ਆ ਕੇ ਤੇ ਉੱਧਰ ਝੋਨੇ ਨਿਸਰੇ ਆ, ਤੇ ਬਾਕੀ ਝੋਨੇ ਦੇ ਝਾੜ ਤੇ ਜਿਹੜੇ ਅਸਰ ਪਾਉਂਦੀ ਹੈ ਚੀਜ਼, ਇੱਕ ਇਹ ਵੀ ਹੈਗੀ ਹੈ, ਜਦੋਂ ਹੁਣ ਆਪਣਾ ਝੋਨਾ ਹੀ ਨਿਸਰਦਾ ਹੈ, ਆਪਾਂ ਇਹਦੇ ਵਿੱਚ ਪਾਣੀ ਜ਼ਰੂਰ ਰੱਖੀਏ, ਕਿਉਂਕਿ ਜੇ ਕੁਦਰਤੀ ਗਰਮੀ ਪੈਂਦੀ ਵੀ ਆ ਤਾਂ ਓਨਾ ਅਸਰ ਨਹੀਂ ਕਰਦੀ ਗਰਮੀ ਵੀ ਜੇ ਪਾਣੀ ਹੋਇਆ ਥੱਲੇ। ਜੇ ਆਪਾਂ ਜਮਾਂ ਥੱਲਿਓਂ ਵੀ ਸੋਕਾ ਲਵਾਈ ਬੈਠੇ ਹਾਂ, ਉੱਤੋਂ ਵੀ ਗਰਮੀ ਪੈ ਗਈ ਤੇ ਫੇਰ ਵੀ ਬਈ ਝੋਨੇ ਦੇ ਝਾੜ ਤੇ ਬਹੁਤ ਅਸਰ ਪੈਂਦਾ। ਤੇ ਬਾਕੀ ਆ ਦੋ ਸੌ ਬਾਰਾਂ ਦੀ ਗੱਲ ਆ, ਬੀਜ ਬਈ ਆਪਾਂ ਮੁੱਲ ਦਾ ਲਿਆ ਕੇ ਬੀਜਿਆ ਸੀ ਤੇ ਵਧੀਆ ਬੀਜ ਮਿਲਿਆ। ਜਿਹੜੇ ਬਈ ਇਹ ਬੀਜ ਹੁੰਦੇ ਆ ਨਾ, ਇਹਨਾਂ ਦੇ ਵਾਹ ਲੱਗਦੀ ਨਾ ਬਿੱਲ ਨਹੀਂ ਦਿੰਦੇ, ਕਿਉਂਕਿ ਜਿਹੜੇ ਇਹ ਬੀਜ ਹੈ ਜਿਵੇਂ ਪੂਸਾ ਹੈ ਜਾਂ ਦੋ ਸੌ ਬਾਰਾਂ, ਜਿਹੜੇ ਯਾਨੀ ਕਿ ਜਿਹੜੇ ਗੌਰਮੈਂਟ ਨੇ ਜਿਨ੍ਹਾਂ ਨੂੰ ਮਨਾ ਕੀਤਾ ਉਹਨਾਂ ਬੀਆਂ ਦੇ ਬਿੱਲ ਨਹੀਂ ਮਿਲਦੇ ਆਪਾਂ ਨੂੰ। ਤੇ ਕਈ ਵਾਰੀ ਉਹਦੇ ਵਿੱਚ ਫਿਰ ਘਪਲਾ ਹੋ ਜਾਂਦਾ, ਪਤਾ ਨਹੀਂ ਕਿਹੋ ਜਿਹਾ ਬੀਜ ਮਿਲਣਾ ਕਿਹੋ ਜਿਹਾ ਨਹੀਂ। ਆਹ ਵੇਖੋ ਤੁਸੀਂ ਮੁੰਜਰਾਂ, ਨਾਲੇ ਹਜੇ ਆ ਨਿਸਰੀ ਜਾਂਦਾ, ਐਨ ਮੁੰਜਰ ਬਾਹਰ ਹੀ ਕੱਢੀ ਆ, ਪੱਤਿਆਂ ਦੇ ਵਿੱਚ ਹੀ ਹੈ ਤੇ ਨਾਲ ਦੀ ਨਾਲ ਹੀ ਪਾਸੇ ਲੌਂਕਣ ਲੱਗ ਪੈਂਦਾ। ਤੇ ਜਿਹੜਾ ਪੀ ਹੈਗਾ ਪੀ ਆਰ ਇੱਕ ਸੌ ਇਕੱਤੀ, ਉਹ ਝੋਨੇ ਦੀਆਂ ਮੁੰਜਰਾਂ ਵੀ ਬਈ ਆਈ ਆ, ਉਹਦੇ ਵੀ ਆਪਾਂ ਕਿਤੇ ਵੀਡੀਓ ਬਣਾਵਾਂਗੇ ਤੇ ਉਹਦੇ ਮੁੰਜਰ ਵੀ ਨਾਲ ਦੀ ਨਾਲ ਲੌਂਕਦੀ ਆਉਂਦੀ ਹੈ। ਤੇ ਝੋਨੇ 'ਚ ਕੋਈ ਘਾਟ ਨਹੀਂ ਐਤਕੀ ਤਾਂ, ਥੋੜ੍ਹੇ ਜਿਹੇ ਮੀਂਹ ਵੀ ਜ਼ਿਆਦੇ ਪਏ, ਝੋਨੇ ਮੀਂਹਾਂ ਨੇ ਬਣਾ ਤੇ। ਆਹ ਦੇਖੋ ਤੁਸੀਂ ਰੇਹ ਰੂ ਬਈ ਇਹਦੇ 'ਚ ਤਿੰਨ ਗੱਟੇ ਰੇਹ ਦੇ ਪਏ ਯੂਰੀਆ ਦੇ, ਡਾਈ ਆਪਾਂ ਪਾਈ ਨਹੀਂ, ਤੇ ਅੱਧਾ ਕਿਲੋ ਬਾਰਾਂ ਤਰੇੜ ਪਾਇਆ ਸੀ ਤੇ ਇੱਕ ਅਜੇ ਤੱਕ ਸਪਰੇਅ ਕੀਤੀ ਹੈ ਤੇ ਇੱਕ ਵਾਰੀ ਪ੍ਰਧਾਨ ਪਾਇਆ। ਸਪਰੇਅ ਕੀਤੀ ਨੂੰ ਹੋ ਗਏ ਅੱਠ ਦਸ ਦਿਨ, ਤੇ ਅੱਠ ਦਸ ਦਿਨਾਂ ਨੂੰ ਫੇਰ ਇੱਕ ਸਪਰੇਅ ਕਰ ਦਿਆਂਗੇ ਤੇ ਉਸੇ ਨਾਲ ਪੱਕ ਜੂਗਾ। ਤੇ ਬਾਕੀ ਤੁਸੀਂ ਦੱਸਿਓ ਕਿਵੇਂ ਲੱਗਿਆ ਕਮੈਂਟ ਕਰਕੇ ਵੀ ਇਹ ਝੋਨਾ। ਇਹਦਾ ਕੱਦ ਬਾਈ ਜੀ ਹੋਊਗਾ ਸਾਢੇ ਕੁ ਚਾਰ, ਚਾਰ ਫੁੱਟ ਦੇ ਆਸੇ ਪਾਸੇ, ਇੰਨਾ ਕੱਦ ਤਾਂ ਇਹ ਕਰ ਗਿਆ। ਚਲੋ ਬਾਹਲਾ ਕੱਦ ਵੀ ਨਹੀਂ ਚਾਹੀਦਾ, ਤੇ ਕੱਦ ਜਿੰਨਾ ਹਿਸਾਬ ਦਾ ਓਨਾ ਵਧੀਆ। ਚਲ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ। ਤੇ ਜਿਹੜਾ ਕੋਈ ਮੇਰਾ ਭਰਾ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।